ਤੁਸੀਂ, ਮੈਂ ਪ੍ਰਦੀਪ ਤੁਹਾਡੇ ਨਾਲ। ਇਸ ਵੇਲੇ ਤਸਵੀਰਾਂ ਤੁਹਾਨੂੰ ਸੁਖ਼ਨਾ ਲੇਕ ਦੀਆਂ ਦਿਖਾ ਰਿਹਾ, ਜਿੱਥੇ ਸੁਖ਼ਨਾ ਲੇਕ ਦੇ ਦੋ ਫਲੱਡ ਗੇਟ ਖੋਲ ਦਿੱਤੇ ਗਏ ਨੇ, ਜਿੱਥੇ ਮਾਝੇ ਤੇ ਦੁਆਬੇ ਤੋਂ ਬਾਅਦ ਹੁਣ ਮਾਲਵੇ ਦੇ ਵਿੱਚ ਵੀ ਕਿਤੇ ਨਾ ਕਿਤੇ ਖਤਰਾ ਮੰਡਰਾਉਂਦਾ ਹੋਇਆ ਨਜ਼ਰ ਆ ਰਿਹਾ। ਮਾਲਵੇ ਦੇ ਵਿੱਚ ਵੀ ਤਬਾਹੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਿੱਥੇ ਦੇਖ ਸਕਦੇ ਹੋ ਕਿ ਫਲੱਡ ਗੇਟ ਦੇ ਖੁੱਲਣ ਤੋਂ ਬਾਅਦ ਜੋ ਹੈ ਕਿਸ ਤਰੀਕੇ ਦੇ ਨਾਲ ਸ਼ੂਕਦਾ ਹੋਇਆ ਪਾਣੀ ਜੋ ਹੈ ਇਹਨਾਂ ਫਲੱਡ ਗੇਟਾਂ ਦੇ ਰਾਹੀਂ ਬਾਹਰ ਨਿਕਲਦਾ ਹੋਇਆ ਨਜ਼ਰ ਆ ਰਿਹਾ। ਸਵੇਰ ਤੋਂ ਦੋ ਫਲੱਡ ਗੇਟ ਖੋਲ ਦਿੱਤੇ ਗਏ ਸੀ ਸੁਖ਼ਨਾ ਲੇਕ ਦੇ, ਤੇ ਉਸ ਤੋਂ ਬਾਅਦ ਹੁਣ ਇੱਕ ਫਲੱਡ ਗੇਟ ਨੂੰ ਬੰਦ ਕਰ ਦਿੱਤਾ ਤੇ ਇੱਕ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਸੁਖ਼ਨਾ ਲੇਕ ਦਾ ਫਲੱਡ ਗੇਟ ਖੋਲਿਆ ਹੋਇਆ ਤੇ ਉਸ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਕਿਸ ਸਪੀਡ ਦੇ ਵਿੱਚ ਪਾਣੀ ਆਉਂਦਾ ਹੋਇਆ ਨਜ਼ਰ ਆ ਰਿਹਾ, ਤੇ ਇਹੀ ਪਾਣੀ ਅੱਗੇ ਜਾ ਕੇ ਘੱਗਰ ਦੇ ਵਿੱਚ ਪੈਂਦਾ ਤੇ ਉਸ ਤੋਂ ਬਾਅਦ ਘੱਗਰ ਜੋ ਹੈ ਹੁਣ ਉਫਾਨ ਤੇ ਚੱਲ ਰਿਹਾ। ਸਵੇਰ ਤੋਂ ਘੱਗਰ ਦਰਿਆ ਜੋ ਹੈ ਉਫਾਨ ਤੇ ਚੱਲ ਰਿਹਾ ਤੇ ਆਸੇ-ਪਾਸੇ ਦੇ ਕਿਤੇ ਨਾ ਕਿਤੇ ਜੋ ਇਲਾਕੇ ਨੇ ਉਹਨਾਂ ਦੇ ਵਿੱਚ ਵੀ ਹੁਣ ਖਤਰਾ ਮੰਡਰਾ ਰਿਹਾ, ਕਿਉਂਕਿ ਪਹਿਲਾਂ ਘੱਗਰ ਦਰਿਆ ਜੋ ਹੈ ਢਾਈ ਤੋਂ ਤਿੰਨ ਫੁੱਟ ਦੇ ਫੁੱਟ ਤੇ ਚੱਲ ਰਿਹਾ ਸੀ ਤੇ ਹੁਣ ਜੋ ਉਸ ਦੀ ਕਹੀ ਜਾ ਰਹੀ ਹੈ ਕਿ ਨੌਂ ਫੁੱਟ ਤੇ ਘੱਗਰ ਦਰਿਆ ਇਸ ਵੇਲੇ ਜੋ ਹੈ ਚੱਲਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਪਹਾੜਾਂ ਤੋਂ ਲਗਾਤਾਰ ਮੀਂਹ ਪੈ ਰਹੇ ਨੇ, ਇਸ ਕਰਕੇ ਲਗਾਤਾਰ ਜੋ ਹੈ ਫਿਰ ਇਹਨਾਂ ਡੈਮਾਂ ਦੇ ਵਿੱਚ ਪਾਣੀ ਭਰਦਾ ਤੇ ਉਸ ਤੋਂ ਬਾਅਦ ਇਹ ਗੇਟ ਖੋਲ੍ਹਣੇ ਪੈਂਦੇ ਨੇ। ਹੁਣ ਸੁਖ਼ਨਾ ਲੇਕ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਫਲੱਡ ਗੇਟ ਜੋ ਹੈ ਖੋਲ੍ਹਣ ਤੋਂ ਬਾਅਦ ਪਾਣੀ ਦਾ ਕਿਸ ਤਰੀਕੇ ਦੇ ਨਾਲ ਤੁਸੀਂ ਰੂਪ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਪਾਣੀ ਉੱਚੀ ਉੱਚੀ ਛੱਲਾਂ ਮਾਰਦਾ ਹੋਇਆ ਇੱਥੋਂ ਨਿਕਲਦਾ ਹੋਇਆ ਨਜ਼ਰ ਆ ਰਿਹਾ। ਤਾਂ ਤਸਵੀਰਾਂ ਤੁਹਾਨੂੰ pro punjab tv ਤੇ ਐਕਸਕਲੂਸਿਵ ਦਿਖਾ ਰਿਹਾ, ਜਿੱਥੇ ਇਹ ਫਲੱਡ ਗੇਟ ਖੋਲ੍ਹਣ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਪਾਣੀ ਦੀ ਸਪੀਡ ਤੁਸੀਂ ਚੈੱਕ ਕਰੋ। ਮੈਂ ਵਤਨ ਨੂੰ ਕਹੂੰਗਾ, ਕੈਮਰਾਮੈਨ ਨੂੰ, ਕਿ ਪਾਣੀ ਦੀ ਸਪੀਡ ਇੱਕ ਵਾਰ ਦਿਖਾਓ ਕਿ ਉੱਪਰੋਂ ਕਿਸ ਤਰੀਕੇ ਦੇ ਨਾਲ ਕਿੰਨੀ ਸਪੀਡ ਦੇ ਨਾਲ ਜੋ ਹੈ ਇਹ ਪਾਣੀ ਇਹਨਾਂ ਫਲੱਡ ਗੇਟਾਂ ਦੇ ਵਿੱਚੋਂ ਨਿਕਲਦਾ ਹੋਇਆ ਨਜ਼ਰ ਆ ਰਿਹਾ, ਤੇ ਇਹੀ ਸੁਖ਼ਨਾ ਲੇਕ ਦਾ ਪਾਣੀ ਅੱਗੇ ਚੋਆਂ ਦੇ ਰਾਹੀਂ ਜੋ ਹੈ ਘੱਗਰ ਦਰਿਆ ਦੇ ਵਿੱਚ ਪੈਂਦਾ ਤੇ ਉਸ ਤੋਂ ਬਾਅਦ ਉਹ ਦਰਿਆ ਅੱਗੇ ਜਾ ਕੇ ਕਿਤੇ ਨਾ ਕਿਤੇ ਫਿਰ ਜਦੋਂ ਉਹ ਚੜ੍ਹ ਕੇ ਦਰਿਆ ਚੱਲਦਾ ਤੇ ਕਹਿ ਸਕਦੇ ਹਾਂ ਕਿ ਅੱਗੇ ਵੱਡੇ ਪੱਧਰ ਦੇ ਉੱਪਰ ਪਿੰਡਾਂ ਨੂੰ ਮਾਰ ਕਰਦਾ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਪਰ ਜਦੋਂ ਘੱਗਰ ਚੜ੍ਹ ਕੇ ਆਇਆ ਸੀ ਤਾਂ ਕਿਤੇ ਨਾ ਕਿਤੇ ਪਟਿਆਲਾ, ਸੰਗਰੂਰ ਤੇ ਨਾਲ ਨਾਲ ਮਾਨਸੇ ਦਾ ਵੱਡੇ ਪੱਧਰ ਦੇ ਉੱਪਰ ਨੁਕਸਾਨ ਹੋਇਆ ਸੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤੇ ਹੁਣ ਗੇਟ ਜਦੋਂ ਖੋਲ੍ਹੇ ਨੇ ਤਾਂ ਪਾਣੀ ਦਾ ਵਹਾਅ ਕਿਸ ਤਰੀਕੇ ਦੇ ਨਾਲ ਚੱਲਦਾ ਹੋਇਆ ਇਹਨਾਂ ਗੇਟਾਂ ਦੇ ਵਿੱਚੋਂ ਨਜ਼ਰ ਆ ਰਿਹਾ, ਤੇ ਨਾਲ ਹੀ ਨਾਲ ਹੁਣ ਇਹ ਘੱਗਰ ਦਰਿਆ ਦਾ ਵੀ ਕਿਤੇ ਨਾ ਕਿਤੇ ਪੱਧਰ ਵਧਾਉਂਦਾ ਹੋਇਆ ਪਾਣੀ ਨਜ਼ਰ ਆ ਰਿਹਾ, ਕਿਉਂਕਿ ਸਵੇਰੇ ਸੱਤ ਵਜੇ ਤੋਂ ਸੁਖ਼ਨਾ ਲੇਕ ਦੇ ਦੋ ਗੇਟ ਖੋਲ੍ਹੇ ਗਏ ਸੀ। ਹਾਲਾਂਕਿ ਇੱਕ ਗੇਟ ਨੂੰ ਹੁਣ ਬੰਦ ਕਰ ਦਿੱਤਾ ਗਿਆ, ਪਰ ਇੱਕ ਗੇਟ ਦਾ ਤੁਸੀਂ ਫਲੋ ਦੇਖ ਸਕਦੇ ਹੋ ਕਿੰਨੀ ਸਪੀਡ ਦੇ ਨਾਲ ਇਹ ਪਾਣੀ ਤੇ ਸੁਖ਼ਨਾ ਲੇਕ ਦੇ ਇਹਨਾਂ ਗੇਟਾਂ ਦੇ ਵਿੱਚੋਂ ਨਿਕਲਦਾ ਹੋਇਆ ਦਿਖਾਈ ਦੇ ਰਿਹਾ, ਤੇ ਉਸ ਤੋਂ ਬਾਅਦ ਘੱਗਰ ਦੇ ਵਿੱਚ ਇਸਨੇ ਜਾ ਕੇ ਪੈਣਾ ਤੇ ਕਿਤੇ ਨਾ ਕਿਤੇ ਘੱਗਰ ਦਾ ਵੀ ਹੁਣ ਪੱਧਰ ਜੋ ਹੈ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਪਹਿਲਾਂ ਘੱਗਰ ਜੋ ਹੈ ਢਾਈ ਤੋਂ ਤਿੰਨ ਫੁੱਟ ਤੇ ਚੱਲਦਾ ਸੀ ਤੇ ਹੁਣ ਨੌਂ ਫੁੱਟ ਤੇ ਘੱਗਰ ਦਰਿਆ ਜੋ ਹੈ ਚੱਲਣ ਲੱਗ ਗਿਆ, ਤੇ ਉਸ ਤੋਂ ਬਾਅਦ ਉਫਾਨ ਤੇ ਕਹਿ ਸਕਦੇ ਹਾਂ ਕਿ ਘੱਗਰ ਦਰਿਆ ਜੋ ਉਫਾਨ ਤੇ ਚੱਲਦਾ ਹੋਇਆ ਹੁਣ ਨਜ਼ਰ ਆ ਰਿਹਾ। ਤਾਂ ਤਸਵੀਰਾਂ ਦੇਖ ਸਕਦੇ ਹੋ, ਪਾਣੀ ਦੀ ਸਪੀਡ ਤੁਸੀਂ ਚੈੱਕ ਕਰੋ, ਜਿਸ ਤਰੀਕੇ ਦੇ ਨਾਲ ਪਹਿਲਾਂ ਮਾਝੇ ਤੇ ਦੁਆਬੇ ਦੇ ਵਿੱਚ ਪਾਣੀ ਨੇ ਕਹਿਰ ਮਚਾਇਆ ਤੇ ਉਸ ਤੋਂ ਬਾਅਦ ਹੁਣ ਕਿਤੇ ਨਾ ਕਿਤੇ ਮਾਲਵੇ ਤੇ ਵੀ ਵੱਡਾ ਇੱਕ ਤਰੀਕੇ ਦਾ ਇਹ ਸੰਕਟ ਦਿਖਾਈ ਦੇ ਰਿਹਾ, ਕਿਉਂਕਿ ਲਗਾਤਾਰ ਪਹਾੜਾਂ ਦੇ ਵਿੱਚ ਮੀਂਹ ਪੈ ਰਹੇ ਨੇ, ਜਿਸ ਤੋਂ ਬਾਅਦ ਫਿਰ ਹੁਣ ਲਗਾਤਾਰ ਇਹ ਫਲੱਡ ਗੇਟਾਂ ਨੂੰ ਖੋਲ੍ਹਣਾ ਪੈ ਰਿਹਾ ਤੇ ਮਜਬੂਰਨ ਜਦੋਂ ਇਹ ਫਲੱਡ ਗੇਟ ਖੋਲ੍ਹੇ ਜਾਂਦੇ ਨੇ ਤੇ ਉਸ ਤੋਂ ਬਾਅਦ ਇਹਨਾਂ ਦਰਿਆਵਾਂ ਦੇ ਵਿੱਚ ਪਾਣੀ ਕਿਸ ਤਰੀਕੇ ਦੇ ਨਾਲ ਉਫਾਨ ਤੇ ਚੱਲ ਰਿਹਾ, ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ। ਕਿਹਾ ਜਾ ਸਕਦਾ ਕਿ ਕਿਤੇ ਨਾ ਕਿਤੇ ਹੁਣ ਮਾਲਵੇ ਦੇ ਇਲਾਕੇ ਦੇ ਵਿੱਚ ਵੀ ਇਹ ਜੋ ਕਹਿ ਸਕਦੇ ਹਾਂ ਕਿ ਸੰਕਟ ਮੰਡਰਾ ਰਿਹਾ, ਕਿਉਂਕਿ ਜੇਕਰ ਇਸ ਤਰੀਕੇ ਦੇ ਨਾਲ ਹੀ ਇਹ ਮੀਂਹ ਪੈਂਦੇ ਰਹੇ, ਪਹਾੜਾਂ ਦੇ ਵਿੱਚ ਬੱਦਲ ਫਟਦੇ ਰਹੇ, ਤਾਂ ਇਸੇ ਤਰੀਕੇ ਦੇ ਨਾਲ ਪਾਣੀ ਉੱਪਰੋਂ ਆਵੇਗਾ ਤਾਂ ਡੈਮਾਂ ਦੇ ਵਿੱਚੋਂ ਫਿਰ ਰਿਲੀਜ਼ ਕਰਨਾ ਪਵੇਗਾ, ਕਿਉਂਕਿ ਡੈਮਾਂ ਦੇ ਵਿੱਚ ਇੱਕ ਕਪੈਸਿਟੀ ਹੁੰਦੀ ਹੈ ਪਾਣੀ ਨੂੰ ਕੰਟਰੋਲ ਕਰਕੇ ਰੱਖਣ ਦੀ। ਜਦੋਂ ਇਹ ਕਪੈਸਿਟੀ ਜ਼ਿਆਦਾ ਵੱਧ ਜਾਂਦੀ ਹੈ ਤਾਂ ਕਿਤੇ ਨਾ ਕਿਤੇ ਫਿਰ ਇਹਨਾਂ ਡੈਮਾਂ ਦੇ ਵਿੱਚੋਂ ਪਾਣੀ ਰਿਲੀਜ਼ ਕਰਨਾ ਪੈਂਦਾ। ਤਾਂ ਉੱਥੇ ਹੀ ਹੁਣ ਸੁਖ਼ਨਾ ਲੇਕ ਦੇ ਵੀ ਅੱਜ ਦੋ ਫਲੱਡ ਗੇਟ ਖੋਲ੍ਹੇ ਗਏ, ਜਿਸ ਤੋਂ ਬਾਅਦ ਇੱਕ ਨੂੰ ਬੰਦ ਕਰ ਦਿੱਤਾ ਗਿਆ, ਹਾਲਾਂਕਿ ਦੂਜਾ ਪਰ ਦੇਖ ਸਕਦੇ ਹੋ ਕਿਸ ਕਦਰ ਸਪੀਡ ਦੇ ਵਿੱਚ ਇਹ ਫਲੱਡ ਗੇਟ ਜਦੋਂ ਖੋਲ੍ਹਿਆ, ਪਾਣੀ ਕਿਸ ਤਰੀਕੇ ਦੇ ਨਾਲ ਸ਼ੂਕਦਾ ਹੋਇਆ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਈ ਦੇ ਰਿਹਾ। ਕਿਤੇ ਨਾ ਕਿਤੇ ਮਾਲਵੇ ਦੇ ਲਈ ਵੱਡਾ ਸੰਕਟ ਅਸੀਂ ਕਹਿ ਸਕਦੇ ਹਾਂ, ਕਿਉਂਕਿ ਜਦੋਂ ਇਹ ਪਾਣੀ ਸੁਖ਼ਨਾ ਲੇਕ ਦਾ ਅੱਗੇ ਜਾ ਕੇ ਘੱਗਰ ਦਰਿਆ ਦੇ ਵਿੱਚ ਪੈਂਦਾ ਤੇ ਉਸ ਤੋਂ ਬਾਅਦ ਵੱਡੇ ਪੱਧਰ ਦੇ ਉੱਪਰ ਕਹਿ ਸਕਦੇ ਹਾਂ ਕਿ ਮਾਲਵੇ ਦਾ ਜੋ ਖੇਤਰ ਹੈ, ਜਦੋਂ ਇਹ ਘੱਗਰ ਦਰਿਆ ਚੜ੍ਹ ਕੇ ਆਉਂਦਾ ਉਹ ਇਫੈਕਟ ਹੁੰਦਾ ਵੱਡੇ ਪੱਧਰ ਦੇ ਉੱਪਰ। ਜਿਵੇਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਪਰ ਤਬਾਹੀ ਘੱਗਰ ਨੇ ਮਚਾਈ ਸੀ ਜਦੋਂ ਘੱਗਰ ਚੜ੍ਹ ਕੇ ਆਇਆ ਸੀ। ਪਟਿਆਲਾ ਹੋਵੇ, ਸੰਗਰੂਰ ਹੋਵੇ, ਭਾਵੇਂ ਉਹ ਮਾਨਸੇ ਦਾ ਇਲਾਕਾ ਹੋਵੇ, ਪੂਰਾ ਮਾਲਵਾ ਹੀ ਕਹਿ ਸਕਦੇ ਹਾਂ ਕਿ ਇੱਕ ਤਰੀਕੇ ਦੇ ਨਾਲ ਫਿਰ ਇਸ ਘੱਗਰ ਦੀ ਚਪੇਟ ਦੇ ਵਿੱਚ ਆ ਜਾਂਦਾ। ਤਾਂ ਉੱਥੇ ਹੀ ਹੁਣ ਕਿਤੇ ਨਾ ਕਿਤੇ ਵੱਡਾ ਖਤਰਾ ਦੁਆਬੇ ਤੇ ਮਾਝੇ ਤੋਂ ਬਾਅਦ ਮਾਲਵੇ ਦੇ ਵਿੱਚ ਵੀ ਦਿਖਾਈ ਦੇ ਰਿਹਾ, ਕਿਉਂਕਿ ਘੱਗਰ ਦਰਿਆ ਦੇ ਵਿੱਚ ਇਹ ਪਾਣੀ ਪੈ ਰਿਹਾ ਤੇ ਉੱਥੇ ਘੱਗਰ ਦਰਿਆ ਹੁਣ ਉਫਾਨ ਤੇ ਵਗਣ ਲੱਗ ਗਿਆ। ਤਸਵੀਰਾਂ ਤੁਹਾਨੂੰ ਜੋ ਹੈ ਸੁਖ਼ਨਾ ਲੇਕ ਦੀਆਂ ਦਿਖਾ ਰਿਹਾ, ਜਿੱਥੇ ਫਲੱਡ ਗੇਟ ਖੋਲਣ ਤੋਂ ਬਾਅਦ ਦੇਖ ਸਕਦੇ ਹੋ ਕਿਵੇਂ ਸ਼ੂਕਦਾ ਹੋਇਆ ਪਾਣੀ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਿਹਾ। ਵਤਨ ਨੂੰ ਕਹੂੰਗਾ ਕਿ ਵਤਨ ਇੱਕ ਵਾਰ ਫਲੱਡ ਗੇਟ ਦੀਆਂ ਤਸਵੀਰਾਂ ਪੂਰੀਆਂ ਦਿਖਾਈਆਂ ਜਾਣ, ਕਿਸ ਤਰੀਕੇ ਦੇ ਨਾਲ ਇਹ ਪਾਣੀ ਜੋ ਹੈ ਸ਼ੂਕਦਾ ਹੋਇਆ ਇਸ ਫਲੱਡ ਗੇਟ ਦੇ ਵਿੱਚੋਂ। ਪਾਣੀ ਦੀ ਤੁਸੀਂ ਰਫ਼ਤਾਰ ਦੇਖ ਸਕਦੇ ਹੋ, ਕਿੰਨੀ ਡਰਾ ਕੇ ਰੱਖ ਦੇਣ ਵਾਲੀ ਇਹ ਰਫ਼ਤਾਰ ਆ, ਜਿਸ ਦਾ ਪਾਣੀ ਸਿੱਧਾ ਜਾ ਕੇ ਹੁਣ ਘੱਗਰ ਦਰਿਆ ਦੇ ਵਿੱਚ ਗਿਰਨਾ ਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਵੱਡੇ ਪੱਧਰ ਦੇ ਉੱਪਰ ਉਫਾਨ ਤੇ ਚੱਲ ਰਿਹਾ ਘੱਗਰ ਦਰਿਆ। ਨੌਂ ਫੁੱਟ ਤੱਕ ਕਿਹਾ ਜਾ ਰਿਹਾ ਕਿ ਉਸ ਦਾ ਚੱਲ ਰਿਹਾ, ਪਹਿਲਾਂ ਢਾਈ ਤੋਂ ਤਿੰਨ ਫੁੱਟ ਚੱਲ ਰਿਹਾ ਸੀਗਾ। ਜੇਕਰ ਦੁਆਬੇ ਤੇ ਮਾਝੇ ਦੀ ਗੱਲ ਕਰੀਏ ਤਾਂ ਉੱਥੇ ਵੀ ਕਿਤੇ ਨਾ ਕਿਤੇ ਵੱਡੇ ਪੱਧਰ ਦੇ ਉੱਪਰ ਪਾਣੀ ਨੇ ਤਬਾਹੀ ਮਚਾਈ ਆ, ਕਈ ਪਿੰਡ ਤਬਾਹ ਕਰ ਦਿੱਤੇ ਨੇ ਤੇ ਉੱਥੇ ਹੀ ਕਿਤੇ ਨਾ ਕਿਤੇ ਹੁਣ ਮਾਲਵੇ ਤੇ ਇਹ ਖਤਰਾ ਮੰਡਰਾਉਂਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਇਹੀ ਘੱਗਰ ਨੇ ਲੰਘ ਕੇ ਪਟਿਆਲੇ ਵਿੱਚ ਦੀ ਜੋ ਹੈ ਮਾਨਸੇ ਤੱਕ ਜਾਣਾ ਹੈ, ਸੰਗਰੂਰ ਵਿੱਚ ਦੀ ਜਾਣਾ, ਤੇ ਕਿਤੇ ਨਾ ਕਿਤੇ ਉਹਨਾਂ ਪਿੰਡਾਂ ਦੇ ਜੋ ਆਸੇ-ਪਾਸੇ ਘੱਗਰ ਦਰਿਆ ਦੇ ਵਸਦੇ ਨੇ, ਵੱਡਾ ਖਤਰਾ ਹੁਣ ਕਹਿ ਸਕਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ, ਜੇਕਰ ਇਸੇ ਤਰੀਕੇ ਦੇ ਨਾਲ ਇਹ ਪਹਾੜਾਂ ਦੇ ਵਿੱਚ ਮੀਂਹ ਪੈਂਦੇ ਰਹੇ, ਪਹਾੜਾਂ ਦੇ ਵਿੱਚ ਬੱਦਲ ਫਟਦੇ ਰਹੇ, ਤਾਂ ਕਰਕੇ ਅੱਗੇ ਜੋ ਹੈ ਨਾ ਡੈਮਾਂ ਦੇ ਵਿੱਚੋਂ ਪਾਣੀ ਰਿਲੀਜ਼ ਕਰਨਾ ਪੈਣਾ। ਤੇ ਉਸ ਤੋਂ ਬਾਅਦ ਹੁਣ ਤੁਸੀਂ ਇੱਕ ਵਾਰ ਇੱਕ ਸੁਖ਼ਨਾ ਲੇਕ ਦੇ ਰਫ਼ਤਾਰ ਦੇਖ ਸਕਦੇ ਹੋ ਪਾਣੀ ਦੀ, ਜਦੋਂ ਫਲੱਡ ਗੇਟ ਇਹ ਖੋਲ੍ਹੇ ਜਾਂਦੇ ਨੇ। ਹਾਲਾਂਕਿ ਸਵੇਰੇ ਸੱਤ ਵਜੇ ਤੋਂ ਦੋ ਫਲੱਡ ਗੇਟ ਖੋਲ੍ਹੇ ਗਏ ਸੀ, ਇੱਕ ਨੂੰ ਬੰਦ ਕਰ ਦਿੱਤਾ ਗਿਆ, ਤਿੰਨ ਤੁਸੀਂ ਗੇਟ ਦੇਖ ਸਕਦੇ ਹੋ, ਉਹਨਾਂ ਦੇ ਵਿੱਚੋਂ ਦੋ ਖੋਲੇ ਗਏ ਸੀ, ਦੋ ਦੇ ਵਿੱਚੋਂ ਹੁਣ ਇੱਕ ਨੂੰ ਬੰਦ ਕਰ ਦਿੱਤਾ ਗਿਆ ਤੇ ਇੱਕ ਦੀ ਤੁਸੀਂ ਰਫ਼ਤਾਰ ਚੈੱਕ ਕਰੋ, ਕਿੰਨੀ ਜ਼ਿਆਦਾ ਰਫ਼ਤਾਰ ਦੇ ਨਾਲ ਇਹ ਪਾਣੀ ਇਸ ਦੇ ਵਿੱਚੋਂ ਨਿਕਲਦਾ ਹੋਇਆ ਦਿਖਾਈ ਦੇ ਰਿਹਾ। ਕਿੰਨੇ ਛੱਲਾਂ ਉੱਚੀ ਉੱਚੀ ਦੇਖ ਸਕਦੇ ਹੋ। ਵਤਨ, ਤੁਹਾਨੂੰ ਮੈਂ ਕਹੂੰਗਾ ਕਿ ਆਹ ਛੱਲਾਂ ਜ਼ਰੂਰ ਦਿਖਾਈਆਂ ਜਾਣ, ਕਿਸ ਤਰੀਕੇ ਦੇ ਨਾਲ ਇਹ ਛੱਲਾਂ ਮਾਰਦਾ ਹੋਇਆ ਪਾਣੀ ਜੋ ਹੈ ਇਸ ਸੁਖ਼ਨਾ ਲੇਕ ਦੇ ਵਿੱਚੋਂ ਨਿਕਲ ਰਿਹਾ ਤੇ ਉਸ ਤੋਂ ਬਾਅਦ ਇਸਨੇ ਚੋਆਂ ਦੇ ਜ਼ਰੀਏ ਜਾ ਕੇ ਅੱਗੇ ਘੱਗਰ ਦੇ ਵਿੱਚ ਰਲਣਾ, ਜਿਸ ਤੋਂ ਬਾਅਦ ਫਿਰ ਘੱਗਰ ਦੇ ਵਿੱਚੋਂ ਜਾ ਕੇ ਇਹ ਕਿਤੇ ਨਾ ਕਿਤੇ ਅੱਗੇ ਜੇਕਰ ਇਸੇ ਤਰੀਕੇ ਦੇ ਨਾਲ ਪਾਣੀ ਵੱਧਦਾ ਰਿਹਾ ਤਾਂ ਆਉਣ ਵਾਲੇ ਪਿੰਡਾਂ ਦੇ ਵਿੱਚ, ਜੋ ਘੱਗਰ ਦੇ ਆਸੇ-ਪਾਸੇ ਪਿੰਡ ਨੇ, ਉਹਨਾਂ ਤੇ ਕਿਤੇ ਨਾ ਕਿਤੇ ਵੱਡਾ ਖਤਰਾ ਹੋ ਸਕਦਾ, ਵੱਡੀ ਮਾਰ ਵੱਜ ਸਕਦੀ ਹੈ, ਕਿਉਂਕਿ ਜੇਕਰ ਇਹਨਾਂ ਪਿੰਡਾਂ ਦੇ ਵਿੱਚ ਮਾਰ ਵੱਜਦੀ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਇਹਨਾਂ ਦਾ ਨੁਕਸਾਨ ਹੋ ਸਕਦਾ, ਕਿਉਂਕਿ ਜਿਵੇਂ ਮਾਝੇ ਤੇ ਦੁਆਬੇ ਦੇ ਵਿੱਚ ਵੱਡਾ ਨੁਕਸਾਨ ਹੋਇਆ, ਉੱਥੇ ਕਿਤੇ ਨਾ ਕਿਤੇ ਕਿਹਾ ਜਾ ਰਿਹਾ ਕਿ ਕਈ ਕਈ ਸਾਲ ਉਹਨਾਂ ਪਿੰਡਾਂ ਦੇ ਲੋਕਾਂ ਨੇ ਹੁਣ ਬਹਾਲ ਨਹੀਂ ਹੋ ਸਕਣਾ, ਕਿਉਂਕਿ ਜਿਸ ਤਰੀਕੇ ਦੀ ਤਬਾਹੀ ਉਹਨਾਂ ਪਿੰਡਾਂ ਦੇ ਵਿੱਚ, ਬਿਆਸ ਦਰਿਆ ਦੀ ਗੱਲ ਕਰ ਲਈਏ, ਰਾਵੀ ਦੀ ਗੱਲ ਕਰ ਲਈਏ, ਉਹਨਾਂ ਨੇ ਮਚਾਈ ਆ, ਤਾਂ ਹੁਣ ਘੱਗਰ ਵੀ ਕਿਤੇ ਨਾ ਕਿਤੇ ਜੋ ਆ ਉਫਾਨ ਤੇ ਚੱਲਦਾ ਹੋਇਆ ਨਜ਼ਰ ਆ ਰਿਹਾ। ਤਾਂ ਆਸੇ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਦੇਖਣਾ ਹੋਵੇਗਾ ਕਿ ਇਹ ਕਿਸ ਤਰੀਕੇ ਦੀ ਜੋ ਹੈ ਇਹ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਦਾ ਫਲੋ ਰਹਿੰਦਾ, ਕਿਉਂਕਿ ਹਾਲਾਂਕਿ ਮੌਸਮ ਵਿਭਾਗ ਦੇ ਵੱਲੋਂ ਹਾਲੇ ਵੀ ਅਲਰਟ ਜੋ ਹੈ ਜਾਰੀ ਕੀਤਾ ਗਿਆ। ਕੁਝ ਕਹਿ ਸਕਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਮੀਂਹ ਪੈਣ ਦੇ ਅਸਾਰ ਜਤਾਏ ਜਾ ਰਹੇ ਨੇ, ਪਰ ਹੁਣ ਦੇਖਣਾ ਹੋਵੇਗਾ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜ਼ਿਆਦਾ ਮੀਂਹ ਪੈਂਦੇ ਨੇ ਤਾਂ ਪਹਾੜਾਂ ਦੇ ਵਿੱਚੋਂ ਇਸੇ ਤਰੀਕੇ ਦੇ ਨਾਲ ਪਾਣੀ ਆਵੇਗਾ, ਜਿਸ ਤੋਂ ਬਾਅਦ ਫਿਰ ਇਹ ਪਾਣੀ ਰਿਲੀਵ ਇੱਥੋਂ ਜੋ ਆ ਕਰਨਾ ਪਵੇਗਾ ਤੇ ਕਿਤੇ ਨਾ ਕਿਤੇ ਘੱਗਰ ਦਰਿਆ ਦੇ ਵਿੱਚ ਇਹ ਪਾਣੀ ਜੋ ਹੈ ਵੱਡਾ ਮਾਰ ਮਾਰਦਾ ਹੋਇਆ ਦਿਖਾਈ ਦੇ ਸਕਦਾ। ਤਾਂ ਇਸ ਨੂੰ ਲੈ ਕੇ ਹੁਣ ਤਸਵੀਰਾਂ ਤੁਸੀਂ ਦੇਖੋ, ਕਿਤੇ ਨਾ ਕਿਤੇ ਵਾਹਿਗੁਰੂ ਅੱਗੇ ਅਰਦਾਸ ਵੀ ਕਰੋ, ਕਿਉਂਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਹੀ ਜੋ ਹੈ ਪੰਜਾਬ ਹੜ੍ਹ ਦੀ ਮਾਰ ਝੱਲ ਰਿਹਾ ਹੈ, ਦੁਆਬਾ ਹੋਵੇ, ਮਾਝਾ ਹੋਵੇ, ਤਾਂ ਹੁਣ ਕਿਤੇ ਨਾ ਕਿਤੇ ਮਾਲਵੇ ਤੇ ਵੀ ਵੱਡਾ ਖਤਰਾ ਮੰਡਰਾ ਰਿਹਾ। ਤਾਂ ਸਾਰਿਆਂ ਨੂੰ ਜੋ ਹੈ ਰੱਬ ਅੱਗੇ ਅਰਦਾਸ ਕਰਨੀ ਚਾਹੀਦੀ ਹੈ, ਵਾਹਿਗੁਰੂ ਅੱਗੇ ਅਰਦਾਸ ਕਰਨੀ ਚਾਹੀਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਹੈ ਹੋਰ ਨੁਕਸਾਨ ਨਾ ਹੋਵੇ, ਕਿਉਂਕਿ ਇੱਕ ਮਹੀਨੇ ਦੇ ਵਿੱਚ ਉਨੱਤੀ ਮੌਤਾਂ ਲੋਕਾਂ ਦੀਆਂ ਹੋ ਚੁੱਕੀਆਂ ਨੇ। ਦੇਖ ਸਕਦੇ ਹੋ ਕਿੰਨਾ ਵੱਡਾ ਅੰਕੜਾ ਹੜ੍ਹਾਂ ਦੇ ਕਾਰਨ। ਹਾਲਾਂਕਿ ਤਿੰਨ ਲੋਕ ਜੋ ਨੇ ਉਹ ਲਾਪਤਾ ਦੱਸੇ ਜਾ ਰਹੇ ਨੇ ਤੇ ਵੱਡੇ ਪੱਧਰ ਤੇ ਕਹਿ ਸਕਦੇ ਹਾਂ ਕਿ ਪਿੰਡਾਂ ਦਾ ਨੁਕਸਾਨ ਹੋਇਆ ਤੇ ਨਾਲ ਨਾਲ ਢਾਈ ਲੱਖ ਲੋਕ ਜੋ ਹੈ ਹੁਣ ਤੱਕ ਹੜ੍ਹ ਦੇ ਨਾਲ ਪ੍ਰਭਾਵਿਤ ਹੋ ਚੁੱਕੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੈਂ ਕਹੂੰਗਾ ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ ਜਿੱਥੇ ਸੁਖ਼ਨਾ ਲੇਕ ਦਾ ਪਾਣੀ ਕਿਸ ਤਰੀਕੇ ਦੇ ਨਾਲ ਛਰਾਟੇਦਾਰ ਪਾਣੀ ਜੋ ਆ ਉੱਥੋਂ ਗੇਟਾਂ ਦੇ ਵਿੱਚੋਂ ਨਿਕਲਦਾ ਹੋਇਆ ਨਜ਼ਰ ਆ ਰਿਹਾ ਤੇ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਹਾ ਜਾ ਰਿਹਾ, ਕਿਆਸਰਾਈਆਂ ਲਗਾ ਜਾ ਰਿਹਾ ਲਗਾਈਆਂ ਜਾ ਰਹੀਆਂ ਕਿ ਜੇਕਰ ਇਸੇ ਤਰੀਕੇ ਦੇ ਨਾਲ ਇਹ ਪਾਣੀ ਫਲੋ ਦੇ ਵਿੱਚ ਆਉਂਦਾ ਰਿਹਾ ਤਾਂ ਕਿਤੇ ਨਾ ਕਿਤੇ ਹੋਰ ਵੀ ਫਲੱਡ ਗੇਟ ਜੋ ਹੈ ਖੁੱਲਣੇ ਪੈ। pro punjab tv ਦੇਖ ਰਹੇ ਹੋ ਤੁਸੀਂ, ਮੈਂ ਪ੍ਰਦੀਪ ਤੁਹਾਡੇ ਨਾਲ। ਇਸ ਵੇਲੇ ਤਸਵੀਰਾਂ ਤੁਹਾਨੂੰ ਸੁਖ਼ਨਾ ਲੇਕ ਦੀਆਂ ਦਿਖਾ ਰਿਹਾ, ਜਿੱਥੇ ਸੁਖ਼ਨਾ ਲੇਕ ਦੇ ਦੋ ਫਲੱਡ ਗੇਟ ਖੋਲ ਦਿੱਤੇ ਗਏ ਨੇ, ਜਿੱਥੇ ਮਾਝੇ ਤੇ ਦੁਆਬੇ ਤੋਂ ਬਾਅਦ ਹੁਣ ਮਾਲਵੇ ਦੇ ਵਿੱਚ ਵੀ ਕਿਤੇ ਨਾ ਕਿਤੇ ਖਤਰਾ ਮੰਡਰਾਉਂਦਾ ਹੋਇਆ ਨਜ਼ਰ ਆ ਰਿਹਾ। ਮਾਲਵੇ ਦੇ ਵਿੱਚ ਵੀ ਤਬਾਹੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਿੱਥੇ ਦੇਖ ਸਕਦੇ ਹੋ ਕਿ ਫਲੱਡ ਗੇਟ ਦੇ ਖੁੱਲਣ ਤੋਂ ਬਾਅਦ ਜੋ ਹੈ ਕਿਸ ਤਰੀਕੇ ਦੇ ਨਾਲ ਸ਼ੂਕਦਾ ਹੋਇਆ ਪਾਣੀ ਜੋ ਹੈ ਇਹਨਾਂ ਫਲੱਡ ਗੇਟਾਂ ਦੇ ਰਾਹੀਂ ਬਾਹਰ ਨਿਕਲਦਾ ਹੋਇਆ ਨਜ਼ਰ ਆ ਰਿਹਾ। ਸਵੇਰ ਤੋਂ ਦੋ ਫਲੱਡ ਗੇਟ ਖੋਲ ਦਿੱਤੇ ਗਏ ਸੀ ਸੁਖ਼ਨਾ ਲੇਕ ਦੇ ਤੇ ਉਸ ਤੋਂ ਬਾਅਦ ਹੁਣ ਇੱਕ ਫਲੱਡ ਗੇਟ ਨੂੰ ਬੰਦ ਕਰ ਦਿੱਤਾ ਤੇ ਇੱਕ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਸੁਖ਼ਨਾ ਲੇਕ ਦਾ ਫਲੱਡ ਗੇਟ ਖੋਲਿਆ ਹੋਇਆ ਤੇ ਉਸ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਕਿਸ ਸਪੀਡ ਦੇ ਵਿੱਚ ਪਾਣੀ ਆਉਂਦਾ ਹੋਇਆ ਨਜ਼ਰ ਆ ਰਿਹਾ ਤੇ ਇਹੀ ਪਾਣੀ ਅੱਗੇ ਜਾ ਕੇ ਘੱਗਰ ਦੇ ਵਿੱਚ ਪੈਂਦਾ ਤੇ ਉਸ ਤੋਂ ਬਾਅਦ ਘੱਗਰ ਜੋ ਹੈ ਹੁਣ ਉਫਾਨ ਤੇ ਚੱਲ ਰਿਹਾ। ਸਵੇਰ ਤੋਂ ਘੱਗਰ ਦਰਿਆ ਜੋ ਹੈ ਉਫਾਨ ਤੇ ਚੱਲ ਰਿਹਾ ਤੇ ਆਸੇ-ਪਾਸੇ ਦੇ ਕਿਤੇ ਨਾ ਕਿਤੇ ਜੋ ਇਲਾਕੇ ਨੇ ਉਹਨਾਂ ਦੇ ਵਿੱਚ ਵੀ ਹੁਣ ਖਤਰਾ ਮੰਡਰਾ ਰਿਹਾ, ਕਿਉਂਕਿ ਪਹਿਲਾਂ ਘੱਗਰ ਦਰਿਆ ਜੋ ਹੈ ਢਾਈ ਤੋਂ ਤਿੰਨ ਫੁੱਟ ਦੇ ਫੁੱਟ ਤੇ ਚੱਲ ਰਿਹਾ ਸੀ ਤੇ ਹੁਣ ਜੋ ਉਸ ਦੀ ਕਹੀ ਜਾ ਰਹੀ ਹੈ ਕਿ ਨੌਂ ਫੁੱਟ ਤੇ ਘੱਗਰ ਦਰਿਆ ਇਸ ਵੇਲੇ ਜੋ ਹੈ ਚੱਲਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਪਹਾੜਾਂ ਤੋਂ ਲਗਾਤਾਰ ਮੀਂਹ ਪੈ ਰਹੇ ਨੇ, ਇਸ ਕਰਕੇ ਲਗਾਤਾਰ ਜੋ ਹੈ ਫਿਰ ਇਹਨਾਂ ਡੈਮਾਂ ਦੇ ਵਿੱਚ ਪਾਣੀ ਭਰਦਾ ਤੇ ਉਸ ਤੋਂ ਬਾਅਦ ਇਹ ਗੇਟ ਖੋਲ੍ਹਣੇ ਪੈਂਦੇ ਨੇ। ਹੁਣ ਸੁਖ਼ਨਾ ਲੇਕ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਫਲੱਡ ਗੇਟ ਜੋ ਹੈ ਖੋਲ੍ਹਣ ਤੋਂ ਬਾਅਦ ਪਾਣੀ ਦਾ ਕਿਸ ਤਰੀਕੇ ਦੇ ਨਾਲ ਤੁਸੀਂ ਰੂਪ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਪਾਣੀ ਉੱਚੀ ਉੱਚੀ ਛੱਲਾਂ ਮਾਰਦਾ ਹੋਇਆ ਇੱਥੋਂ ਨਿਕਲਦਾ ਹੋਇਆ ਨਜ਼ਰ ਆ ਰਿਹਾ। ਤਾਂ ਤਸਵੀਰਾਂ ਤੁਹਾਨੂੰ pro punjab tv ਤੇ ਐਕਸਕਲੂਸਿਵ ਦਿਖਾ ਰਿਹਾ, ਜਿੱਥੇ ਇਹ ਫਲੱਡ ਗੇਟ ਖੋਲ੍ਹਣ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਪਾਣੀ ਦੀ ਸਪੀਡ ਤੁਸੀਂ ਚੈੱਕ ਕਰੋ। ਮੈਂ ਵਤਨ ਨੂੰ ਕਹੂੰਗਾ, ਕੈਮਰਾਮੈਨ ਨੂੰ, ਕਿ ਪਾਣੀ ਦੀ ਸਪੀਡ ਇੱਕ ਵਾਰ ਦਿਖਾਓ ਕਿ ਉੱਪਰੋਂ ਕਿਸ ਤਰੀਕੇ ਦੇ ਨਾਲ ਕਿੰਨੀ ਸਪੀਡ ਦੇ ਨਾਲ ਜੋ ਹੈ ਇਹ ਪਾਣੀ ਇਹਨਾਂ ਫਲੱਡ ਗੇਟਾਂ ਦੇ ਵਿੱਚੋਂ ਨਿਕਲਦਾ ਹੋਇਆ ਨਜ਼ਰ ਆ ਰਿਹਾ ਤੇ ਇਹੀ ਸੁਖ਼ਨਾ ਲੇਕ ਦਾ ਪਾਣੀ ਅੱਗੇ ਚੋਆਂ ਦੇ ਰਾਹੀਂ ਜੋ ਹੈ ਘੱਗਰ ਦਰਿਆ ਦੇ ਵਿੱਚ ਪੈਂਦਾ ਤੇ ਉਸ ਤੋਂ ਬਾਅਦ ਉਹ ਦਰਿਆ ਅੱਗੇ ਜਾ ਕੇ ਕਿਤੇ ਨਾ ਕਿਤੇ ਫਿਰ ਜਦੋਂ ਉਹ ਚੜ੍ਹ ਕੇ ਦਰਿਆ ਚੱਲਦਾ ਤੇ ਕਹਿ ਸਕਦੇ ਹਾਂ ਕਿ ਅੱਗੇ ਵੱਡੇ ਪੱਧਰ ਦੇ ਉੱਪਰ ਪਿੰਡਾਂ ਨੂੰ ਮਾਰ ਕਰਦਾ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਪਰ ਜਦੋਂ ਘੱਗਰ ਚੜ੍ਹ ਕੇ ਆਇਆ ਸੀ ਤਾਂ ਕਿਤੇ ਨਾ ਕਿਤੇ ਪਟਿਆਲਾ, ਸੰਗਰੂਰ ਤੇ ਨਾਲ ਨਾਲ ਮਾਨਸੇ ਦਾ ਵੱਡੇ ਪੱਧਰ ਦੇ ਉੱਪਰ ਨੁਕਸਾਨ ਹੋਇਆ ਸੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤੇ ਹੁਣ ਗੇਟ ਜਦੋਂ ਖੋਲ੍ਹੇ ਨੇ ਤਾਂ ਪਾਣੀ ਦਾ ਵਹਾਅ ਕਿਸ ਤਰੀਕੇ ਦੇ ਨਾਲ ਚੱਲਦਾ ਹੋਇਆ ਇਹਨਾਂ ਗੇਟਾਂ ਦੇ ਵਿੱਚੋਂ ਨਜ਼ਰ ਆ ਰਿਹਾ ਤੇ ਨਾਲ ਹੀ ਨਾਲ ਹੁਣ ਇਹ ਘੱਗਰ ਦਰਿਆ ਦਾ ਵੀ ਕਿਤੇ ਨਾ ਕਿਤੇ ਪੱਧਰ ਵਧਾਉਂਦਾ ਹੋਇਆ ਪਾਣੀ ਨਜ਼ਰ ਆ ਰਿਹਾ, ਕਿਉਂਕਿ ਸਵੇਰੇ ਸੱਤ ਵਜੇ ਤੋਂ ਸੁਖ਼ਨਾ ਲੇਕ ਦੇ ਦੋ ਗੇਟ ਖੋਲ੍ਹੇ ਗਏ ਸੀ। ਹਾਲਾਂਕਿ ਇੱਕ ਗੇਟ ਨੂੰ ਹੁਣ ਬੰਦ ਕਰ ਦਿੱਤਾ ਗਿਆ, ਪਰ ਇੱਕ ਗੇਟ ਦਾ ਤੁਸੀਂ ਫਲੋ ਦੇਖ ਸਕਦੇ ਹੋ ਕਿੰਨੀ ਸਪੀਡ ਦੇ ਨਾਲ ਇਹ ਪਾਣੀ ਤੇ ਸੁਖ਼ਨਾ ਲੇਕ ਦੇ ਇਹਨਾਂ ਗੇਟਾਂ ਦੇ ਵਿੱਚੋਂ ਨਿਕਲਦਾ ਹੋਇਆ ਦਿਖਾਈ ਦੇ ਰਿਹਾ ਤੇ ਉਸ ਤੋਂ ਬਾਅਦ ਘੱਗਰ ਦੇ ਵਿੱਚ ਇਸਨੇ ਜਾ ਕੇ ਪੈਣਾ ਤੇ ਕਿਤੇ ਨਾ ਕਿਤੇ ਘੱਗਰ ਦਾ ਵੀ ਹੁਣ ਪੱਧਰ ਜੋ ਹੈ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਪਹਿਲਾਂ ਘੱਗਰ ਜੋ ਹੈ ਢਾਈ ਤੋਂ ਤਿੰਨ ਫੁੱਟ ਤੇ ਚੱਲਦਾ ਸੀ ਤੇ ਹੁਣ ਨੌਂ ਫੁੱਟ ਤੇ ਘੱਗਰ ਦਰਿਆ ਜੋ ਹੈ ਚੱਲਣ ਲੱਗ ਗਿਆ ਤੇ ਉਸ ਤੋਂ ਬਾਅਦ ਉਫਾਨ ਤੇ ਕਹਿ ਸਕਦੇ ਹਾਂ ਕਿ ਘੱਗਰ ਦਰਿਆ ਜੋ ਉਫਾਨ ਤੇ ਚੱਲਦਾ ਹੋਇਆ ਹੁਣ ਨਜ਼ਰ ਆ ਰਿਹਾ। ਤਾਂ ਤਸਵੀਰਾਂ ਦੇਖ ਸਕਦੇ ਹੋ, ਪਾਣੀ ਦੀ ਸਪੀਡ ਤੁਸੀਂ ਚੈੱਕ ਕਰੋ, ਜਿਸ ਤਰੀਕੇ ਦੇ ਨਾਲ ਪਹਿਲਾਂ ਮਾਝੇ ਤੇ ਦੁਆਬੇ ਦੇ ਵਿੱਚ ਪਾਣੀ ਨੇ ਕਹਿਰ ਮਚਾਇਆ ਤੇ ਉਸ ਤੋਂ ਬਾਅਦ ਹੁਣ ਕਿਤੇ ਨਾ ਕਿਤੇ ਮਾਲਵੇ ਤੇ ਵੀ ਵੱਡਾ ਇੱਕ ਤਰੀਕੇ ਦਾ ਇਹ ਸੰਕਟ ਦਿਖਾਈ ਦੇ ਰਿਹਾ, ਕਿਉਂਕਿ ਲਗਾਤਾਰ ਪਹਾੜਾਂ ਦੇ ਵਿੱਚ ਮੀਂਹ ਪੈ ਰਹੇ ਨੇ, ਜਿਸ ਤੋਂ ਬਾਅਦ ਫਿਰ ਹੁਣ ਲਗਾਤਾਰ ਇਹ ਫਲੱਡ ਗੇਟਾਂ ਨੂੰ ਖੋਲ੍ਹਣਾ ਪੈ ਰਿਹਾ ਤੇ ਮਜਬੂਰਨ ਜਦੋਂ ਇਹ ਫਲੱਡ ਗੇਟ ਖੋਲ੍ਹੇ ਜਾਂਦੇ ਨੇ ਤੇ ਉਸ ਤੋਂ ਬਾਅਦ ਇਹਨਾਂ ਦਰਿਆਵਾਂ ਦੇ ਵਿੱਚ ਪਾਣੀ ਕਿਸ ਤਰੀਕੇ ਦੇ ਨਾਲ ਉਫਾਨ ਤੇ ਚੱਲ ਰਿਹਾ, ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ। ਕਿਹਾ ਜਾ ਸਕਦਾ ਕਿ ਕਿਤੇ ਨਾ ਕਿਤੇ ਹੁਣ ਮਾਲਵੇ ਦੇ ਇਲਾਕੇ ਦੇ ਵਿੱਚ ਵੀ ਇਹ ਜੋ ਕਹਿ ਸਕਦੇ ਹਾਂ ਕਿ ਸੰਕਟ ਮੰਡਰਾ ਰਿਹਾ, ਕਿਉਂਕਿ ਜੇਕਰ ਇਸ ਤਰੀਕੇ ਦੇ ਨਾਲ ਹੀ ਇਹ ਮੀਂਹ ਪੈਂਦੇ ਰਹੇ, ਪਹਾੜਾਂ ਦੇ ਵਿੱਚ ਬੱਦਲ ਫਟਦੇ ਰਹੇ, ਤਾਂ ਇਸੇ ਤਰੀਕੇ ਦੇ ਨਾਲ ਪਾਣੀ ਉੱਪਰੋਂ ਆਵੇਗਾ ਤਾਂ ਡੈਮਾਂ ਦੇ ਵਿੱਚੋਂ ਫਿਰ ਰਿਲੀਜ਼ ਕਰਨਾ ਪਵੇਗਾ, ਕਿਉਂਕਿ ਡੈਮਾਂ ਦੇ ਵਿੱਚ ਇੱਕ ਕਪੈਸਿਟੀ ਹੁੰਦੀ ਹੈ ਪਾਣੀ ਨੂੰ ਕੰਟਰੋਲ ਕਰਕੇ ਰੱਖਣ ਦੀ। ਜਦੋਂ ਇਹ ਕਪੈਸਿਟੀ ਜ਼ਿਆਦਾ ਵੱਧ ਜਾਂਦੀ ਹੈ ਤਾਂ ਕਿਤੇ ਨਾ ਕਿਤੇ ਫਿਰ ਇਹਨਾਂ ਡੈਮਾਂ ਦੇ ਵਿੱਚੋਂ ਪਾਣੀ ਰਿਲੀਜ਼ ਕਰਨਾ ਪੈਂਦਾ। ਤਾਂ ਉੱਥੇ ਹੀ ਹੁਣ ਸੁਖ਼ਨਾ ਲੇਕ ਦੇ ਵੀ ਅੱਜ ਦੋ ਫਲੱਡ ਗੇਟ ਖੋਲ੍ਹੇ ਗਏ, ਜਿਸ ਤੋਂ ਬਾਅਦ ਇੱਕ ਨੂੰ ਬੰਦ ਕਰ ਦਿੱਤਾ ਗਿਆ, ਹਾਲਾਂਕਿ ਦੂਜਾ ਪਰ ਦੇਖ ਸਕਦੇ ਹੋ ਕਿਸ ਕਦਰ ਸਪੀਡ ਦੇ ਵਿੱਚ ਇਹ ਫਲੱਡ ਗੇਟ ਜਦੋਂ ਖੋਲ੍ਹਿਆ, ਪਾਣੀ ਕਿਸ ਤਰੀਕੇ ਦੇ ਨਾਲ ਸ਼ੂਕਦਾ ਹੋਇਆ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਈ ਦੇ ਰਿਹਾ। ਕਿਤੇ ਨਾ ਕਿਤੇ ਮਾਲਵੇ ਦੇ ਲਈ ਵੱਡਾ ਸੰਕਟ ਅਸੀਂ ਕਹਿ ਸਕਦੇ ਹਾਂ, ਕਿਉਂਕਿ ਜਦੋਂ ਇਹ ਪਾਣੀ ਸੁਖ਼ਨਾ ਲੇਕ ਦਾ ਅੱਗੇ ਜਾ ਕੇ ਘੱਗਰ ਦਰਿਆ ਦੇ ਵਿੱਚ ਪੈਂਦਾ ਤੇ ਉਸ ਤੋਂ ਬਾਅਦ ਵੱਡੇ ਪੱਧਰ ਦੇ ਉੱਪਰ ਕਹਿ ਸਕਦੇ ਹਾਂ ਕਿ ਮਾਲਵੇ ਦਾ ਜੋ ਖੇਤਰ ਹੈ, ਜਦੋਂ ਇਹ ਘੱਗਰ ਦਰਿਆ ਚੜ੍ਹ ਕੇ ਆਉਂਦਾ ਉਹ ਇਫੈਕਟ ਹੁੰਦਾ ਵੱਡੇ ਪੱਧਰ ਦੇ ਉੱਪਰ। ਜਿਵੇਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਪਰ ਤਬਾਹੀ ਘੱਗਰ ਨੇ ਮਚਾਈ ਸੀ ਜਦੋਂ ਘੱਗਰ ਚੜ੍ਹ ਕੇ ਆਇਆ ਸੀ। ਪਟਿਆਲਾ ਹੋਵੇ, ਸੰਗਰੂਰ ਹੋਵੇ, ਭਾਵੇਂ ਉਹ ਮਾਨਸੇ ਦਾ ਇਲਾਕਾ ਹੋਵੇ, ਪੂਰਾ ਮਾਲਵਾ ਹੀ ਕਹਿ ਸਕਦੇ ਹਾਂ ਕਿ ਇੱਕ ਤਰੀਕੇ ਦੇ ਨਾਲ ਫਿਰ ਇਸ ਘੱਗਰ ਦੀ ਚਪੇਟ ਦੇ ਵਿੱਚ ਆ ਜਾਂਦਾ। ਤਾਂ ਉੱਥੇ ਹੀ ਹੁਣ ਕਿਤੇ ਨਾ ਕਿਤੇ ਵੱਡਾ ਖਤਰਾ ਦੁਆਬੇ ਤੇ ਮਾਝੇ ਤੋਂ ਬਾਅਦ ਮਾਲਵੇ ਦੇ ਵਿੱਚ ਵੀ ਦਿਖਾਈ ਦੇ ਰਿਹਾ, ਕਿਉਂਕਿ ਘੱਗਰ ਦਰਿਆ ਦੇ ਵਿੱਚ ਇਹ ਪਾਣੀ ਪੈ ਰਿਹਾ ਤੇ ਉੱਥੇ ਘੱਗਰ ਦਰਿਆ ਹੁਣ ਉਫਾਨ ਤੇ ਵਗਣ ਲੱਗ ਗਿਆ। ਤਸਵੀਰਾਂ ਤੁਹਾਨੂੰ ਜੋ ਹੈ ਸੁਖ਼ਨਾ ਲੇਕ ਦੀਆਂ ਦਿਖਾ ਰਿਹਾ, ਜਿੱਥੇ ਫਲੱਡ ਗੇਟ ਖੋਲਣ ਤੋਂ ਬਾਅਦ ਦੇਖ ਸਕਦੇ ਹੋ ਕਿਵੇਂ ਸ਼ੂਕਦਾ ਹੋਇਆ ਪਾਣੀ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਿਹਾ। ਵਤਨ ਨੂੰ ਕਹੂੰਗਾ ਕਿ ਵਤਨ ਇੱਕ ਵਾਰ ਫਲੱਡ ਗੇਟ ਦੀਆਂ ਤਸਵੀਰਾਂ ਪੂਰੀਆਂ ਦਿਖਾਈਆਂ ਜਾਣ, ਕਿਸ ਤਰੀਕੇ ਦੇ ਨਾਲ ਇਹ ਪਾਣੀ ਜੋ ਹੈ ਸ਼ੂਕਦਾ ਹੋਇਆ ਇਸ ਫਲੱਡ ਗੇਟ ਦੇ ਵਿੱਚੋਂ। ਪਾਣੀ ਦੀ ਤੁਸੀਂ ਰਫ਼ਤਾਰ ਦੇਖ ਸਕਦੇ ਹੋ, ਕਿੰਨੀ ਡਰਾ ਕੇ ਰੱਖ ਦੇਣ ਵਾਲੀ ਇਹ ਰਫ਼ਤਾਰ ਆ, ਜਿਸ ਦਾ ਪਾਣੀ ਸਿੱਧਾ ਜਾ ਕੇ ਹੁਣ ਘੱਗਰ ਦਰਿਆ ਦੇ ਵਿੱਚ ਗਿਰਨਾ ਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਵੱਡੇ ਪੱਧਰ ਦੇ ਉੱਪਰ ਉਫਾਨ ਤੇ ਚੱਲ ਰਿਹਾ ਘੱਗਰ ਦਰਿਆ। ਨੌਂ ਫੁੱਟ ਤੱਕ ਕਿਹਾ ਜਾ ਰਿਹਾ ਕਿ ਉਸ ਦਾ ਚੱਲ ਰਿਹਾ, ਪਹਿਲਾਂ ਢਾਈ ਤੋਂ ਤਿੰਨ ਫੁੱਟ ਚੱਲ ਰਿਹਾ ਸੀਗਾ। ਜੇਕਰ ਦੁਆਬੇ ਤੇ ਮਾਝੇ ਦੀ ਗੱਲ ਕਰੀਏ ਤਾਂ ਉੱਥੇ ਵੀ ਕਿਤੇ ਨਾ ਕਿਤੇ ਵੱਡੇ ਪੱਧਰ ਦੇ ਉੱਪਰ ਪਾਣੀ ਨੇ ਤਬਾਹੀ ਮਚਾਈ ਆ, ਕਈ ਪਿੰਡ ਤਬਾਹ ਕਰ ਦਿੱਤੇ ਨੇ ਤੇ ਉੱਥੇ ਹੀ ਕਿਤੇ ਨਾ ਕਿਤੇ ਹੁਣ ਮਾਲਵੇ ਤੇ ਇਹ ਖਤਰਾ ਮੰਡਰਾਉਂਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਇਹੀ ਘੱਗਰ ਨੇ ਲੰਘ ਕੇ ਪਟਿਆਲੇ ਵਿੱਚ ਦੀ ਜੋ ਹੈ ਮਾਨਸੇ ਤੱਕ ਜਾਣਾ ਹੈ, ਸੰਗਰੂਰ ਵਿੱਚ ਦੀ ਜਾਣਾ ਤੇ ਕਿਤੇ ਨਾ ਕਿਤੇ ਉਹਨਾਂ ਪਿੰਡਾਂ ਦੇ ਜੋ ਆਸੇ-ਪਾਸੇ ਘੱਗਰ ਦਰਿਆ ਦੇ ਵਸਦੇ ਨੇ, ਵੱਡਾ ਖਤਰਾ ਹੁਣ ਕਹਿ ਸਕਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ, ਜੇਕਰ ਇਸੇ ਤਰੀਕੇ ਦੇ ਨਾਲ ਇਹ ਪਹਾੜਾਂ ਦੇ ਵਿੱਚ ਮੀਂਹ ਪੈਂਦੇ ਰਹੇ, ਪਹਾੜਾਂ ਦੇ ਵਿੱਚ ਬੱਦਲ ਫਟਦੇ ਰਹੇ, ਤਾਂ ਕਰਕੇ ਅੱਗੇ ਜੋ ਹੈ ਨਾ ਡੈਮਾਂ ਦੇ ਵਿੱਚੋਂ ਪਾਣੀ ਰਿਲੀਜ਼ ਕਰਨਾ ਪੈਣਾ। ਤੇ ਉਸ ਤੋਂ ਬਾਅਦ ਹੁਣ ਤੁਸੀਂ ਇੱਕ ਵਾਰ ਇੱਕ ਸੁਖ਼ਨਾ ਲੇਕ ਦੇ ਰਫ਼ਤਾਰ ਦੇਖ ਸਕਦੇ ਹੋ ਪਾਣੀ ਦੀ, ਜਦੋਂ ਫਲੱਡ ਗੇਟ ਇਹ ਖੋਲੇ ਜਾਂਦੇ ਨੇ। ਹਾਲਾਂਕਿ ਸਵੇਰੇ ਸੱਤ ਵਜੇ ਤੋਂ ਦੋ ਫਲੱਡ ਗੇਟ ਖੋਲੇ ਗਏ ਸੀ, ਇੱਕ ਨੂੰ ਬੰਦ ਕਰ ਦਿੱਤਾ ਗਿਆ। ਤਿੰਨ ਤੁਸੀਂ ਗੇਟ ਦੇਖ ਸਕਦੇ ਹੋ, ਉਹਨਾਂ ਦੇ ਵਿੱਚੋਂ ਦੋ ਖੋਲੇ ਗਏ ਸੀ, ਦੋ ਦੇ ਵਿੱਚੋਂ ਹੁਣ ਇੱਕ ਨੂੰ ਬੰਦ ਕਰ ਦਿੱਤਾ ਗਿਆ ਤੇ ਇੱਕ ਦੀ ਤੁਸੀਂ ਰਫ਼ਤਾਰ ਚੈੱਕ ਕਰੋ, ਕਿੰਨੀ ਜ਼ਿਆਦਾ ਰਫ਼ਤਾਰ ਦੇ ਨਾਲ ਇਹ ਪਾਣੀ ਇਸ ਦੇ ਵਿੱਚੋਂ ਨਿਕਲਦਾ ਹੋਇਆ ਦਿਖਾਈ ਦੇ ਰਿਹਾ। ਕਿੰਨੇ ਛੱਲਾਂ ਉੱਚੀ ਉੱਚੀ ਦੇਖ ਸਕਦੇ ਹੋ। ਵਤਨ ਤੁਹਾਨੂੰ ਮੈਂ ਕਹੂੰਗਾ ਕਿ ਆਹ ਛੱਲਾਂ ਜ਼ਰੂਰ ਦਿਖਾਈਆਂ ਜਾਣ, ਕਿਸ ਤਰੀਕੇ ਦੇ ਨਾਲ ਇਹ ਛੱਲਾਂ ਮਾਰਦਾ ਹੋਇਆ ਪਾਣੀ ਜੋ ਹੈ ਇਸ ਸੁਖ਼ਨਾ ਲੇਕ ਦੇ ਵਿੱਚੋਂ ਨਿਕਲ ਰਿਹਾ ਤੇ ਉਸ ਤੋਂ ਬਾਅਦ ਇਸਨੇ ਚੋਆਂ ਦੇ ਜ਼ਰੀਏ ਜਾ ਕੇ ਅੱਗੇ ਘੱਗਰ ਦੇ ਵਿੱਚ ਰਲਣਾ, ਜਿਸ ਤੋਂ ਬਾਅਦ ਫਿਰ ਘੱਗਰ ਦੇ ਵਿੱਚੋਂ ਜਾ ਕੇ ਇਹ ਕਿਤੇ ਨਾ ਕਿਤੇ ਅੱਗੇ ਜੇਕਰ ਇਸੇ ਤਰੀਕੇ ਦੇ ਨਾਲ ਪਾਣੀ ਵੱਧਦਾ ਰਿਹਾ।